सेवकों की हड़ताल पड़ी लोगों पर भारी गंदगी के चलते फैली गंदगी और गंदे पानी से 25 से 30 लोगों को हुआ डायरिया एक औरत और एक दो साल बच्चे की मौत कपूरथला में एक हफ्ते तक चली सफाई सेवकों की पिछले एक हफ्ते तक चली हड़ताल बेशक 22 जुलाई को खत्म हो गई और पर सात दिनों से शहर में लगे कूड़े के ढेर धीरे धीरे हटाए जा रहे हैं और बारिश के कारण यह और भी मुश्किल है पर इस सब का असर अब सामने आने लग पड़ा है जिसके चलते के अलग अलग क्षेत्रों जिसमें मुख्यतः सुंदरनगर और बकरखाना शामिल है से करीब पैंतीस लोग डायरिया से पीड़ित हो गए हैं जिसके चलते उनमें से करीब पच्चीस लोगों का इलाज सरकारी अस्पताल कपूरथला में चल रहा है जिनमें से काफी की हालत स्थिर बताई गई है पर इसके बीच एक महिला और एक दो साल के बच्चे की मौत हो गई है मौजूदा समय में प्रभावित इलाकों में नगर निगम और सेहत विभाग की टीम काम कर रही है और सैंपलिंग की जा रही है दूसरी तरफ शहीद के अलग अलग कोनों से कूड़े को फौरी तौर पर उठाया जा रहा है इस बीच प्रशासन ने कहा है कि अगर किसी भी व्यक्ति को कोई समस्या आती है तो वह अपने स्तर पर इलाज करने की बजाय सरकारी अस्पताल में संपर्क करें कपूरथला से पत्रकार राजेंद्र कुमार कपूरथला की विशेष रिपोर्ट समस्या है ਇਹ ਪਾਣੀ ਤੇ ਗੰਦੀ ਜੀ ਬਹੁਤ ਸਾਰਾ ਨਿਕਲ ਰਹੀ ਹੈ। ਠੀਕ ਹੈ। ਹਾਂਜੀ। ਤੇ ਨਾਮ ਤਾਂ ਦੱਸੋ। ਬਈ। ਇਹ ਮੈਂ ਕਿਹੜਾ ਮੁਹੱਲਾ ਦੱਸਾਂ? ਸੁੰਦਰ। ਕੀ ਪ੍ਰੋਬਲਮ ਆਈ ਬੰਦੇ? ਕਿ ਜਿਹਦੀ ਬੇਟੀ ਨੂੰ ਉਹਨਾਂ ਦੀ ਬੋਡੀ ਲੱਗ ਗਈ ਸੀ ਤੇ ਹੀ ਐਮਰਜੈਂਸੀ 'ਚ ਉੱਥੇ ਦਾਖਲ ਕਰਾਉਣ ਗਏ ਤੇ ਉਹਨਾਂ ਨੇ ਇਦਾਂ ਬੈਠ ਕੇ ਬਾਕੀ ਤੇ ਬਾਅਦ 'ਚ ਜਦਾਂ ਗੁਰੂ ਦੋਸ਼ ਲਾਉਣ ਤੇ ਬਾਦਾਂ ਉਹ ਕਹਿੰਦੇ ਇਦਾਂ ਹੀ ਤੋਰ ਕੇ ਲੈ ਕੇ ਜਾਓ। ਕਿਉਂ ਉਹ ਦੱਸਾਇਆ ਨਹੀਂ ਜਾਂਦਾ ਮੈਂ ਕੱਲੀ ਸੀ ਇਹ ਨਾਲ। ਠੀਕ ਹੈ। ਆਪਣੀ ਕਸਤੀ ਕੋਪੀ ਟਿਨਾਂ ਨੂੰ ਪਾਣੀ ਚੱਲਿਆ ਨਹੀਂ ਇਸ ਕਹਿੰਦਾ ਵੀਕ ਬਹੁਤ ਹੋ ਗਈ ਹੈ ਪਾਣੀ ਕਿਹੜਾ ਯੂਜ਼ ਕਰਦੇ ਆ ਪਾਣੀ ਸਾਡੇ ਉਹ ਟਿਨਾਂ ਦਾ ਪਾਣੀ ਕਿੰਨਾ ਟਾਈਮ ਆ ਖਰਾਬ ਬੰਦੇ ਬਣੇ ਉਹ ਬੰਦੇ ਸਾਡੇ ਜਿੰਨਾ ਵੀ ਟੋਨ ਲਈ ਕੋਈ ਸੀਵਰੇਜ ਦਾ ਕੰਮ ਨਹੀਂ ਹੋ ਰਿਹਾ ਸੀ ਗਲੀ ਸਾਡੀ ਦੇਖੋ ਜਾ ਤਾਂ ਉਹ ਟਿਨ ਹੀ ਹੀ ਜਾਂ ਤਾਂ ਪਾਣੀ ਦਾ ਕੋਈ ਸਿਸਟਮ ਹੀ ਤਰੀਕੇ ਦਾ ਹੈ ਨਹੀਂ ਤਾਂ ਵਾਲੇ ਐਮ ਸੀ ਸਾਹਿਬ ਕਿਹੜੇ ਹੈਗੇ ਉੱਥੇ ਦੇ ਸਾਡੇ ਕੀ ਜੋ ਤੇ ਘਟਕੇ ਸੇ ਇਸੇ ਨੂੰ ਸੋਚ ਨਹੀਂ ਗਿਆ ਤਾਂ ਵੱਡੇ ਤਗੜੇ ਵੈਸੇ ਤਾਂ ਉਹਨਾਂ ਨੇ ਮੰਮੀ ਨੇ ਫੋਨ ਕੀਤਾ ਸੀ ਤੇ ਮੇਰੇ ਸੇ ਪਾਣੀ ਮਤਲਬ ਕਿ ਚੈੱਕ ਕਰਨ ਦਾ ਲਿਆ ਹੋਇਆ ਵਾ ਫਿਰ ਪਾਣੀ ਬੰਦ ਕਰ ਦਿੱਤਾ ਹੁਣ ਪਾਣੀ ਬੰਦ ਖੋਣ ਗਿਆ ਵਾ ਸਾਰੇ ਘਰੇ ਜਿਹੜਾ ਬੱਚਾ ਕਿ ਮੁਹੱਲੇ ਦੇ ਕਿੰਨੇ ਕੁ ਲੋਕੀ ਬਿਮਾਰ ਆ ਕਾਫੀ ਲੋਕ ਆ ਗਏ ਸਾਡੇ ਬੰਦੇ ਤਾਂ ਸਾਡੇ ਨਾਲ ਦਵਾਈ ਦੇ ਘਰੇ ਆ ਤੇ گاਉਂ ਕੋਲ ਵੀ 4-5 ਘਰ ਕਿੰਨੇ ਕੁ ਲੋਕੀ ਕਮ ਸੇ ਘੱਮ 10-15 ਲੋਕ ਤਾਂ ਹੈਗੇ ਆ ਮਿਲਾਂਗੇ ਲੱਗੇ ਲੱਗੇ ਚੱਲ ਰਹੇ ਸੀ ਸਰ ਰਾਤ ਨੂੰ ਇੱਕ ਬੋਤਲ ਲੱਗੀ ਮੇਰੀ ਕੁੜੀ ਨੂੰ ਕੋਸਤਾ ਬਦਲ ਹੋ ਨਹੀਂ ਆਇਆ। ਮਹੱਲੇ 'ਚ ਕੋਈ ਗਿਆ ਤਾਂ ਇਸ ਮੈਚ ਮੇ ਉਹ ਇੱਕ ਬੋਤਲ ਲੱਗੀ ਆਦੀ ਉਹ ਦੂਜੀ ਹੋਣ ਲੱਗੀ। ਮਹੱਲੇ 'ਚ ਮਹਿਕਮਾ ਵਾਲੇ ਕੁਝ ਨਹੀਂ ਕੀ ਸਰ। ਮਹੱਲੇ 'ਚ ਗਿਆ ਕੋਈ ਸ਼ਹਿਰਤ ਮਹਿਕਮਾ ਵਾਲੇ ਤਾਂ ਨਹੀਂ। ਸਾਡੇ ਨਹੀਂ ਕੋਈ ਕੋਈ ਤੁਹਾਡੇ ਐਮਸੀਪੀ ਕੋਈ ਨੂੰ ਅੱਡਾ ਦੱਸਾ ਲੈਣਾ। ਅਰੇ ਜੀ ਇਹ ਕਿਹੜਾ ਮੱਲਾ ਪੈਂਦਾ? ਸੁੰਦਰ ਨਗਰ। ਠੀਕ ਹੈ। ਇਹ ਕੀ ਮਾਮਲਾ ਜੀ ਸਾਰਾ ਇਹ? ਇਹ ਜਿਹੜਾ ਕੂੜਾ ਵਾ ਨਾ ਗੋਡੇ-ਗੋਡੇ ਕੂੜਾ ਚਾੜਿਆ ਪਿਆ। ਇਹ ਸਾਰੇ ਸਮੇਂ ਲਾ ਆਣ ਆਣ ਕੇ ਸਾਰਾ ਮਹੱਲਾ ਹੀ ਬਿਮਾਰ ਪੈ ਗਿਆ। ਹੂੰ। ਤੇ ਦੂਜਾ ਪਾਣੀ ਦਾ ਸਮੱਸਿਆ ਜੀ ਪਾਣੀ ਬੰਦ ਕਰ ਦਿੱਤਾ। ਨਹੀਂ ਪਾਣੀ ਗੰਦਾ ਵੀ ਆ ਰਿਹਾ ਸੀ ਗੰਦਾ ਵੀ ਆ ਪਾ ਕਿੰਨੇ ਦਿਨਾਂ ਤੋਂ ਆ ਰਿਹਾ ਇਹ ਪੰਜ ਚਾਰ ਦਿਨ ਹੋ ਗਏ ਤੇ ਕਿੰਨਾ ਪਾਣੀਆ ਚੌ ਦਿਨਾਂ ਦੇ ਵਿੱਚ ਵਿੱਚ ਦੁਨੀਆ ਬਿਮਾਰ ਤੇ ਕਿੰਨਾ ਕਿ ਜਾਣੇ ਜਿਹੜੇ ਆ ਬਿਮਾਰ ਹੋਏ ਇਸ ਮਤ ਦੇ ਬਾਵਾ ਕਾਫੀ ਜਾਣੇ ਆ ਜੀ ਗਿਣਤੀ ਨਹੀਂ ਆ ਨੇ ਕਾਫੀ ਜਾਣੇ ਬਿਮਾਰ ਇਹ ਪਾਣੀ ਪੀਣ ਨਾਲ ਮੋਟਾ ਵੀ ਹੋਈਆਂ ਜੀ ਹਾਂਜੀ ਦੋ ਮੋਟਾ ਹੋ ਗਏ ਇਹ ਕਿਹਦੀ ਕਿਹਦੀ ਮੋਟਾ ਜੀ ਇੱਕ ਆ ਰੂਪਾ ਆ ਇੱਕ ਇਧਰੋਂ ਹੱਤੀ ਵਾਲੇ ਦਾ ਪੋਣ ਮਰ ਗਿਆ ਦੁਕਾਨ ਵਾਲੇ ਦਾ ਦੱਤੀ ਦਾ ਪੋਣ ਕੋਈ ਬੱਚੇ ਦੀ ਵੀ ਮੋਟਾ ਨਾਲ ਲੱਗੇ ਨਹੀਂ ਨਹੀਂ ਬੱਚੇ ਹੁਣੇ ਥੋੜੀ ਜਿਹੀ ਜੰਮਾ ਜੋ ਹੋ ਗਿਆ ਤੇ ਮੱਲੇ ਹੋ ਗਏ ਹੁਣ ਤੱਕ ਕਿੰਨੀਆਂ ਮੋਤਾਂ ਹੋ ਗਈਆਂ 3 ਮੋਤਾਂ ਹੋ ਗਈਆਂ ਕੀ ਹੁਣ ਪ੍ਰਸ਼ਾਸਨ ਕੁਝ ਮੰਗ ਕਰਦੇ ਹੁਣ ਇਹੋ ਮੰਗ ਕਰਦੇ ਆ ਕਿ ਤੇ ਕੂੜੇ ਦਾ ਸਮੱਸਿਆ ਹੋ ਜਵੇ ਸਾਡੀ ਤੇਕ ਪਾਣੀ ਦੀ ਹੋ ਜਵੇ ਤੇ ਇੱਥੇ ਕੋਈ ਨੁਮਾਇੰਦਾ ਨਹੀਂ ਪਹੁੰਚਿਆ ਕਾਰਪੋਰੇਸ਼ਨ ਕੋਈ ਨਹੀਂ ਪਹੁੰਚਿਆ ਕੋਈ ਨਹੀਂ ਪਹੁੰਚਿਆ ਇਹ ਨਾ ਨੇ ਮੱਲਾ ਹੀ ਇਹੋ ਲੱਭਾ ਜੀ ਇੱਥੇ ਕੂੜਾ ਸੁੱਟਣ ਸਾਰੀ ਸਮੱਸਿਆ ਇਹਨਾਂ ਦੀ ਆ ਜੀ ਮੇਰਾ ਨਾਮ ਜਸ਼ਨ ਦਾ ਕਿਹੜਾ ਮੁੰਲਾ ਜੀ ਇਹ ਇਹ ਸੁੰਦਰ ਨਗਰ ਆ ਇਹ ਕਿੰਨੀ ਦੇਰ ਹੋ ਗਈ ਹੈ ਪਾਣੀ ਜਿਹੜਾ ਬੰਦਾ ਆ ਰਿਹਾ ਜੀ ਕਿੰਨੀ ਦੇਰ ਦੀ ਸਮੱਸਿਆ ਚੱਲਦੀ ਹੈ ਇਹ ਇਹ ਜੀ ਮਤਲਬ ਵਿੱਚ ਵਿੱਚ 10 10 ਦਿਨ ਹੋ ਗਏ ਆ ਪਰ ਮੰਨ ਲਓ ਕੱਲ ਪਰਸੋਂ ਦਾ ਬਹੁਤ ਜ਼ਿਆਦਾ ਹੋ ਗਿਆ ਜੀ ਵਿੱਚੋਂ ਦਾਖਲ ਨੇ ਕਿਸੇ ਨੂੰ ਬਲੰਦਰ ਲੈ ਗਏ ਕਿਸੇ ਨੂੰ ਕਿਤੇ ਲੈ ਗਏ ਹੋ ਗਈ ਚਲੋ ਪਾਣੀ ਦੀ ਸਮੱਸਿਆ ਹੋ ਗਈ ਹੈ ਚਲੋ ਮੰਨਦੇ ਆ ਪਰ ਸਾਡਾ ਹਸਪੀਟਲ ਦਾ ਸਟਾਫ ਇਸ ਸਾਥ ਨਹੀਂ ਦੇ ਰਿਹਾ ਉਹ ਇਹੀ ਕਹਿ ਰਿਹਾ ਕਿ ਲੈ ਜੇ ਜੀ ਥੋੜਾ ਰੈਫਰ ਕਰ ਦਿਓ ਰੈਫਰ ਕਰ ਦੇ ਸਰ ਦੇਖੋ ਇੱਥੇ ਸਾਰੇ ਦਿਹਾੜੀ ਮਜ਼ਦੂਰੀ ਵਾਲੇ ਬੰਦੇ ਆ ਕਿਸੇ ਕੋਲੇ ਨਹੀਂ ਪ੍ਰਾਈਵੇਟ ਦੀ ਵਿਦਿਆਸ ਅਸੀਂ ਜਾਈਏ ਕਿੱਥੇ ਵਿੱਚ ਇੱਕ ਮਾਮਲਾ ਇਹ ਹੋ ਗਿਆ ਉਹਨਾਂ ਨੂੰ ਇੱਥੇ ਪਬਲਿਕ ਡਾਕਟਰ ਦੇ ਕੀਤਾ ਸੀਗਾ ਉੱਥੇ ਉਹ ਜਵਾਬ ਮਿਲ ਗਿਆ ਸੁਭਾਨਪੁਰ ਨੇ ਇਹ ਸਾਰੇ ਸਾਰੇ ਬੰਦਾਰ ਗੰਦਾ ਪਾਣੀ ਪੀਣਾ ਹੋਇਆ ਪਾਣੀ ਪੀਣਾ ਇੱਕੋ ਹੀ ਪ੍ਰੋਬਲਮ ਆਈ ਟਟੀਆਂ ਉਲਦੀਆਂ ਠੀਕ ਤੇ ਕਿੰਨੇ ਕੇ ਜਣੇ ਇਸ ਮੁਹੱਲੇ ਦੇ ਜਮਾਰ ਹੋਇਆ 15 ਜਣੇ ਤਾਂ ਦਾਖਲ ਆਈ ਹਾਂ ਬਾਕੀ ਕੋਈ ਜਿੱਦਾਂ ਜਿਹਦੇ ਕੋਲੇ ਵਿਜਾਸ ਹੈ ਜਿਹੋ ਪ੍ਰਾਈਵੇਟ ਵੀ ਲੈ ਗਿਆ ਜਿਹਦੇ ਕੋਲੇ ਨਹੀਂ ਹੈ ਜਿਹੋ ਕੋਈ ਘਰੇ ਨਹੀਂ ਹੋਈਆਂ ਹੁਣ ਤੱਕ ਮੋਟਾ ਹੀ ਤਿੰਨ ਆਂ ਤਿੰਨ ਮੁੱਖਾ ਇਹਦੀ ਕਰੀ ਹੋ ਚੁੱਕੀ ਆ ਤੇ ਕਈ ਇੱਥੇ ਨਾਟਾ ਰਹਿੰਦੀ ਆ ਉਹ ਕੋਈ ਆਪਣੇ ਇੱਥੇ ਦੁਕਾਨ ਕਰਦਾ ਵਾ ਮੁੰਡਾ ਉਹਦੇ ਡੈਡੀ ਆ ਜਾਂ ਇੱਕ ਪਿਛਲੇ ਮੁਹੱਲੇ ਦਾ ਬੱਚਾ ਆ ਇਤਲੇ ਸੁੰਦਰ ਨਗਰ ਦੀ ਟਿੱਕਦਾ ਗੋਂਦਰ ਨਗਰ ਬਕਰ ਖਾਨਾ ਆ ਦਿਨਾ ਦੇ ਏਰੀਆ ਕੂੜੇ ਦੇ ਲਾਗੇ ਪੈ ਗਿਆ ਉੱਥੇ ਉੱਥੇ ਪਰ ਹੁਣ ਮੰੰਕੀ ਕਰਦੇ ਹਾਂ ਮੰੰਕ ਕਰਦੇ ਹਾਂ ਇਹਨੂੰ ਪਾਣੀ ਨੂੰ ਸਾਰ ਕੀਤਾ ਜਾਵੇ ਤੇ ਬਾਕੀਆਂ ਜਿੱਦਾਂ ਹੁਣ ਮੰਨ ਲਓ ਪਰਿਵਾਰ ਆ ਮਲਮਾ ਸਾਡੇ ਪਰਿਵਾਰ ਚ ਮੈਂ ਨਹੀਂ ਬਿਮਾਰ ਤੇ ਨਹੀਂ ਸੀ ਬਿਮਾਰ ਉਹਦੇ ਲਈ ਆਪਾਂ ਨੂੰ ਜਿਹੜੇ ਬੰਦੇ ਨੂੰ ਹੁਣ ਮੰਨ ਲਓ ਕਿ 10 ਦੀ ਪਰ ਉਹਨਾਂ ਨੂੰ ਪਾਣੀ ਦੀ ਤਾਂ ਲੋੜ ਹੈ ਤੇ ਇੱਥੇ ਕੋਈ ਪਹੁੰਚਿਆ ਨਹੀਂ ਕਲਪਿਸ਼ਨ ਦਾ ਨੁਮਾਇੰਦਾ ਜਾਂ ਤੁਹਾਡੇ ਮੁਹੱਲੇ ਦਾ ਐਮਸੀ ਕੋਈ ਕੋਈ ਨਹੀਂ ਜੀ ਹਲੇ ਤੱਕ ਦਾ ਕੋਈ ਨਹੀਂ। ਅਸੀਂ ਕੋਣ ਇਸ ਮੋਟੇ ਦਾ? ਇਥੋਂ ਦੇ ਰਕੇਸ਼ ਕੁਮਾਰ ਜੀ ਹੈ। ਰਕੇਸ਼ ਕੁਮਾਰ। ਹਾਂ ਜੀ। ਠੀਕ। ਮੇਰਾ ਨਾਮ ਨਰਵੈਲ ਸਿੰਘ ਹੈ ਜੀ। ਇਹ ਕਿਹੜਾ ਮੁੱਦਾ ਬੰਦਾ ਹੈ? ਮੱਲਾ ਸੁੰਦਰ ਨਗਰ ਪਹਿਲਾਂ ਮਸੀਤ ਵਾਲਾ। ਠੀਕ ਹੈ। ਇਹ ਕੀ ਗੱਲ ਹੋਈ ਤੁਸੀਂ ਅੱਜ ਇੱਥੇ ਰੋਡ ਜਾਮ ਕਰਤਾ? ਇਹ ਰੋਡ ਇਸ ਕਰਕੇ ਜਮ ਕੀਤਾ ਕਿ ਅੱਜ ਤੋਂ ਤਿੰਨ ਕਿ ਦਿਨ ਹੋ ਗਿਆ ਪਹਿਲਾਂ। ਇੱਕ ਨਾ ਪਾਣੀ ਜਿਹੜਾ ਆਉਂਦਾ ਘਰ ਦਾ ਪੀਣ ਵਾਲਾ ਇੰਨਾ ਗੰਦਾ ਪਾਣੀ ਆਇਆ ਕਿ ਉਹਦੇ ਨਾਲ ਜਿਹੜੇ ਪਬਲਿਕ ਦੇ ਬਹੁਤ ਜ਼ਿਆਦੇ ਬੱਚੇ, ਬਜ਼ੁਰਗ, ਨੌਜਵਾਨ ਇਸ ਟਾਈਮ ਵੀ ਹਸਪੀਟਲ ਦੇ ਵਿੱਚ ਦਾਖਲ ਕੀਤੇ ਹੋਏ। ਟੱਟੀਆਂ ਤੇ ਉਲਟੀਆਂ ਲੱਗੀਆਂ ਹੋਈਆਂ। ਔਰ ਅਸੀਂ ਇਹਨਾਂ ਨੂੰ ਇਹ ਗੱਲ ਦੇ ਬਾਰੇ ਕਹਾ ਵੀ ਇਹ ਪਾਈ ਪਾਣੀ ਇਸੇ ਮਹੱਲੇ ਦੇ ਵਿੱਚ ਹੀ ਕਿਉਂ ਗੰਦਾ ਆਇਆ? ਵੀ ਬਾਕੀ ਪਾਣੀ ਸਾਫ਼ ਆ। ਆਹ ਨਰਪਤਾ ਇਹ ਕੱਲ ਪਰਸੋਂ ਦਾ ਜਦੋਂ ਅਸੀਂ ਦੱਸਿਆ ਉਹਦਾ ਪਾਣੀ ਦਾ ਕਹਿੰਦੇ ਸੈਂਪਲ ਲੈ ਗਏ ਇਹਨਾਂ ਦੇ ਪੰਪ ਬੰਦ ਕਰਤਾ ਪਾਣੀ ਬੰਦ ਕਰਤਾ ਮਹੱਲੇ ਦਾ। ਹੁਣ ਬੰਦੇ ਉਹ ਤਾਂ ਮਰਨੀ ਮਰਨੀ ਆ। ਤੂੰ ਜਿਹੜਾ ਨਾਉਣ ਤੋਂ ਪਾਣੀ ਕੱਪੜੀ ਹੁਣ ਦੁੱਖੋਂ ਨਾ ਹੁਣ ਦੁੱਖੋਂ ਮਰੀ ਜਾਣ ਡਿਆ ਆਖਰ ਪਾਣੀ ਕੋਈ ਕਿਹੇ ਪਾਸੋਂ ਸਪਲਾਈ ਤੇ ਚਾਹੀਦੀ ਆ ਨਾ ਕੋਈ ਕੈਜ਼ੁਅਲਟੀ ਵੀ ਹੋਈ ਕੋਈ ਮੌਤ ਵੀ ਹੋਈ ਆ ਮੌਤ ਹੋਈ ਆ ਆ ਬੱਚਾ ਹੁਣੇ ਇੱਕ ਬਰਿਆ ਝਾਤੀ ਵਿੱਚ ਸੀ ਪਾਣੀ ਕਰਕੇ ਹਾਂਜੀ ਇੱਕ ਆ ਮਾਤਾ ਮਰ ਗਈ ਲੱਗੇ ਆਲੇ ਦਾਸ ਜਾਣੀ ਜਾਣੇ 15 20 ਜਾਣੇ ਹਸਪਤਲ ਦਾਖਲ ਕੀ ਕਰਨ ਕੀ ਕਾਰਨ ਕੀ ਹੈ ਜੀ ਇਹ ਪਾਣੀ ਗੰਦਾ ਆ ਰਿਹਾ ਹੈ ਗੰਦਾ ਪਾਣੀ ਆ ਰਿਹਾ ਵਾ ਉਹ ਇੱਕ ਪੂੜਾ ਕਾੜਾ ਜਿਹੜਾ ਜੋ ਵੀ ਸ਼ਹਿਰ ਦੇ ਵਿੱਚ ਖਾ ਖਾ ਉੱਥੇ ਹੀ ਪਿਆ ਵਾ ਇਹ ਕਿਹਨਾਂ ਦੀ ਲਾਪਰਵਾਹੀ ਸਮਝਦੇ ਨੇ ਇਹ ਲਾਪਰਵਾਹੀ ਕਮੇਟੀ ਵਾਲਿਆਂ ਦੀ ਜੀ ਕੋਸ਼ਿਸ਼ ਸਾਡੇ ਲੀਡਰਾਂ ਦੀ ਇਹ ਪੰਜਾਬ ਸਰਕਾਰ ਨੂੰ ਇਹੋ ਜਿਹੇ ਹਾਲਾਤ ਕਰ ਦੁੱਤੇ ਆ ਕਿ ਜਿੰਨੇ ਗਰੀਬ ਮੱਲੇ ਗਰੀਬ ਪਬਲਿਕ ਆ ਇਹਨਾਂ ਨੂੰ ਮਾਰਨ ਨੂੰ ਤੱਕੇ ਹੋਈ ਆ ਇਹ ਜਿਹੜੇ ਹਾਲਾਤ ਬਹੁਤ ਮਾੜੇ ਹੋਈ ਆ ਇਸ ਮੰਡੀ ਦੀ ਤੇ ਕਿੰਨੇ ਜਾਨਾਂ ਦੀ ਮੌਤਾਂ ਹੋਈਆਂ ਇਸ ਮੰਡੇ ਦੀ ਇਸ ਮੰਡੇ ਦੇ ਵਿੱਚ ਵੀ ਇੱਕ ਤਾਬ ਆਈ ਇੱਥੇ ਗੁਜ਼ਰ ਗਈ ਆ ਇੱਕ ਮੁੰਡਾ ਸਵੇਰੇ ਮਰ ਗਿਆ ਛੋਟੇ ਛੋਟੇ ਬੱਚੇ ਤੇ ਜਾਣੀ ਕਿ ਵੀ ਇੱਥੋਂ ਢੇਢੀ ਦਰਦ ਪੈਂਦਾ ਟਕੀਆਂ ਵਿੱਚ ਪਾਣੀ ਆਈ ਜਾਂਦਾ ਵਾ ਅਸੀਂ ਇਹਨਾਂ ਨੂੰ ਬੜਾ ਕਮੇਟੀ ਵਾਲਿਆਂ ਨੂੰ ਕਿਹਾ ਸਾਰਿਆਂ ਨੂੰ ਕਿਹਾ ਇਹਨਾਂ ਨੇ ਕੱਲ ਦਾ ਪਾਣੀ ਬੰਦ ਕਰਤਾ ਵਾ ਸਾਨੂੰ ਕੋਈ ਹੋਰ ਸਪਲਾਈ ਜਾਂ ਕਿਸ ਤਰ੍ਹਾਂ ਦਾ ਨਾਉਣਾ ਅਸੀਂ ਜੀ ਆਜ ਤੁਹਾਡੇ ਜੋਗੀਆਂ ਦਾ ਨਮੂਤਰ ਜਾ ਗਏ ਉਹਨਾਂ ਨੇ ਆਪਣਾ ਪਰਸ ਟੈਂਕਰ ਲੈਂਦਾ ਤੁਹਾਨੂੰ ਕੋਈ ਪ੍ਰੋਫੈਸ਼ਨਲ ਹੋ ਜਾ ਤੁਹਾਡੇ ਐਮਸੀ ਵੱਲੋਂ ਕੋਈ ਬੇਸਿਕ ਪਾਣੀ ਦੀ ਕੋਈ ਲੋੜ ਪੂਰੀ ਕਰਨ ਦੀ ਤਿਆਰੀ ਕਰਦੇ ਹਾਂ ਸਾਡੇ ਟੈਂਕਰ ਆਇਆ ਵਾ ਪਾਣੀ ਦਾ ਪਰ ਪਾਣੀ ਹੁਣ ਇੱਦਾਂ ਮੈਂ ਲਵਾ ਇੱਕ ਟੈਂਕਰ ਨਾਲ ਕਿੱਥੇ ਸਰਦਾ ਹੁਣ ਕੀ ਮੰਗ ਕਰਦੇ ਆ ਮੰਗ ਆ ਹੀ ਇਹ ਚੌਨੇ ਆ ਕਿ ਜਿਹੜੀ ਸਪਲਾਈ ਆ ਪਾਣੀ ਨੂੰ ਸਹੀ ਕਰਕੇ ਇਹ ਸਪਲਾਈ ਦੇਣ ਬੰਦੇ ਨਾਉਣੇ ਆ ਔਰ ਜਿਹੜਾ ਖਪੀਕੇ ਤੇ ਮਰਨੇ ਮਰ ਰਿਹਾ ਅਸੀਂ ਤੇ ਨੌਰ ਦੁੱਖੋ ਪੂਰੀ ਹਾਲਤ ਕੋਈ ਪਈ ਬੱਚਿਆਂ ਦੇ ਇਹ ਤੁਹਾਡਾ ਐਮਸੀ ਹੋਣੇ ਚਾਹੀਦਾ ਅੰਕੂਸ਼ ਦਾ ਇਤਿਦਾਰ ਰਕੀਸ਼ ਕੁਮਾਰ ਹੈ ਜੀ ਕਿਰੇ ਮੈਂ ਲੈ ਰਿਹਾ ਆਇਆ ਹਾਂ ਸੰਤਨਗਰ ਤੋਂ ਕੀ ਪ੍ਰੋਬਲਮ ਆ ਰਹੀ ਹੈ ਤੁਹਾਡੇ ਮੇਲੇ ਨੂੰ ਤੁਹਾਡਾ ਟੋਟਾ ਜੱਗਾਂ ਦਾ ਅੰਗਨ ਹੈ ਮੇਰੀ ਇੱਕ ਨੌ ਵੀ ਦਾਖਲ ਹੋਇਆ ਹਸਪੀਟਲ ਤੇ ਮੇਰਾ ਬੇਡਾ ਵੀ ਦਾਖਲ ਹੋਇਆ ਬਹੁਤ ਜ਼ਿਆਦਾ ਪਾਣੀ ਨੂੰ ਟਵਲ ਟੰਗਣਾ ਵਾ ਬੇਸਿਕ ਪ੍ਰੋਬਲਮ ਕੀ ਆ ਰਹੀ ਹੈ ਤੁਹਾਡੇ ਉਥੇ ਪਤਾ ਨਹੀਂ ਸਾਡੇ ਆ ਪਾਣੀ ਚਾਹ ਕਹਿੰਦੇ ਪ੍ਰੋਬਲਮ ਪਾਣੀ ਕਿਹੜਾ ਪੀਨੇ ਤੁਸੀਂ ਟੋਟੀਆਂ ਵਾਲਾ ਹਾਂਜੀ ਜੋ ਵੀ ਆਪਣੇ ਅਫਰੀਕਾ ਤੋਂ ਕੀਤੀ ਗੱਲ ਵੀ ਆ ਰੋਮ ਮਾਰ ਗਿਆ ਅਸੀਂ ਤੇ ਇਥੇ ਹਸਪਤਲ ਦਾ ਕੱਲ ਕਿੰਦੇ ਹੋਈ ਕੱਲ ਇਥੇ ਐਫਸੀਨਾ ਕੱਲ ਕੋਈ ਬਤਾਸ਼ਾ ਬਦਲਵਾਦੀ ਕੱਲ ਜਿਹੜਾ ਤੁਹਾਡਾ ਐਮਸੀ ਆਇਆ ਇੱਥੇ ਤੁਹਾਡਾ ਪਤਾ ਨਹੀਂ ਸਰ ਕੋਈ ਦਿੱਤੇ ਆਏ ਹਾਂਜੀ ਸਰ ਇਹਦੀ ਬੱਚੀ ਦੀ ਦੱਸੀ ਹੈ ਕੀ ਤੁਸੀ ਨੂੰ ਸਦਾ ਲੱਗਦੀ ਕਿੱਦਾਂ ਜਾਂਦੀ ਬੱਚੇ ਦੀ ਬਾਰੇ ਦੇਥੇ ਬੱਚੇ ਦੀ ਕਿਸ ਤਰ੍ਹਾਂ ਹੋਣੀ ਬੱਚੇ ਦੇ ਇਥੇ ਚੰਗਾ ਬੜਾ ਨੌ ਬਨੌ ਬੱਚਾ ਸੀ ਪਾਣੀ ਪੀਤਾ ਬੱਚੇ ਨੇ ਕੁੱਟੀ ਤੇ ਪਾਣੀ ਪੀ ਕੇ ਬੱਚੇ ਦੀ ਸੁਬਾਸ ਨਿਕਲ ਗਈ ਨੇ ਤਾਂ ਬੱਚਾ ਚੰਗਾ ਬਲਾਸੀ ਨੇ ਤਾਂ ਅੱਗੇ ਵੀ ਤਾਂ ਪਾਣੀ ਪੀਂਦੀ ਸੀ ਇਹਨਾਂ ਨੇ ਕਿਸੇ ਨੇ ਸਾਡੀ ਗੌਰ ਹੀ ਨਹੀਂ ਕੀਤੀ ਗਰੀਬਾਂ ਦੀ ਇੱਧਰ ਕੋਈ ਆਇਆ ਹੀ ਨਹੀਂ ਜੇ ਕੋਈ ਆਉਂਦਾ ਤਾਂ ਬੱਚੇ ਕਿਦਾ ਮਰਦਾ ਜੇ ਇਦਾਂ ਮੇਰੇ ਕੋਲ ਕੋਈ ਮੱਛੀ ਨੋ ਗਏ ਇੱਥੇ ਜਿਹੜੀ ਆ ਪਾਣੀ ਗੰਦਾ ਇਹ ਪਾਣੀ ਨੂੰ ਹੋ ਹੀ ਗਿਆ ਤਿੰਨ ਚਾਰ ਦਿਨੋਂ ਕੋ ਲਗਾਤਾਰ ਆਂਦੇ ਨੂੰ ਮੈਂ ਮੱਛੇ ਦਾ ਮਾਮਾ ਲੱਗਣਾ ਵਾ ਫਾਦਰ ਸਾਹਿਬ ਆਵੇ ਬੈਠੇ ਸੀ ਕਿੰਨੇ ਸਾਲ ਦਾ ਬੱਚਾ ਸੀ 2 ਸਾਲ ਦਾ ਬੱਚਾ ਸੀ ਕਿ ਜਿੱਤੇ ਤਿੰਨ ਚਾਰ ਦਿਨ ਪਾਣੀ ਗੰਦਾ ਰਿਹਾ ਕਿ ਪ੍ਰਸ਼ਾਸਨ ਵੱਲੋਂ ਕੋਈ ਆ ਕੇ ਮਾਰਾ ਕਹਿ ਕੇ ਆਏ ਕਿਸੇ ਨੇ ਨਹੀਂ ਸਾਡੀ ਗਰੀਬਾਂ ਦੀ ਸੁਣੀ ਸਾਡੇ ਤੈਨੂੰ ਬਤਾ ਸਾਡੀ ਗਰੀਬਾਂ ਦੀ ਕਿਹਨੇ ਸੁਣੀ ਇੱ ਉਹ ਸਾਡੀ ਮੰਗ ਹੈ ਜੀ ਗਰੀਬਾਂ ਦੀ ਤੈਨੂੰ ਪਤਾ ਹੈ ਜੋ ਵੀ ਹੈਗਾ ਸਾਡਾ ਬੱਚਾ ਤੈਨੂੰ ਪਤਾ ਨੌ ਬਰਨ ਬੱਚਾ ਸਾਡਾ ਚੰਗਾ ਪੜਾ ਬੱਚਾ ਕਿ ਆਵੇ ਸਰਕਾਰ ਤੋਂ ਸਰਕਾਰ ਤੋਂ ਪਾਣੀ ਹੁਣ ਸਾਡੇ ਸਰਕਾਰ ਤੋਂ ਵੇਖੋ ਕੀ ਹਿਸਾਬ ਕਰਦੇ ਆ ਹਾਂ ਆ ਵੀ ਦੇਖਣਾ ਉਹ ਕਿਹੜੇ ਕਿਹੜੇ ਏਰੀਆ ਜੇ ਤੁਮਰ ਗੱਲ ਕਰੀਏ ਕਿੱਥੇ ਜਿਹੜਾ ਇਹ ਫੈਮਸ ਹੁਣ ਹੈ ਜੀ ਬੱਕਰਖਾਨੇ ਵਾਲਾ ਏਰੀਆ ਜੀ ਔਰ ਸੁੰਦਰ ਨਗਰ ਦਾ ਏਰੀਆ ਜਿੱਥੇ ਸਰਪਲ ਪੇਸ਼ੈਂਟਸ ਕਾਫੀ ਆ ਰਹੇ ਹੈ ਢਹਰੀਏ ਦੇ ਨਾਲ ਔਰ ਉਤੋਂ ਦੋ ਤਿੰਨ ਦਿਨਾਂ ਤੋਂ ਸਾਡੇ ਕੋਲ ਕੋਈ 25 ਦੇ ਕਰੀਬ ਪੇਸ਼ੈਂਟ ਆ ਚੁੱਕੇ ਹੋਏ ਹੈ ਔਰ ਚੰਗੀ ਗੱਲ ਇਹ ਹੈ ਕਿ ਸਾਰੇ ਠੀਕ ਹੈਗੇ ਔਰ ਇਹ ਸਿਰਫ ਦੇਖਣ ਵਾਲੀ ਗੱਲ ਇਹ ਹੈ ਕਿ ਸਾਰਿਆਂ ਨੂੰ ਇਹ ਹਦਾਇਤ ਹੈ ਉਸ ਏਰੀਆ ਦੇ ਪੇਸ਼ੈਂਟਸ ਨੂੰ ਜਾਂ ਲੋਕਾਂ ਨੂੰ ਕਿ ਉਹ ਪਾਣੀ ਉਬਾਲ ਕੇ ਜਾਂ ਕਲੋਰੀਨ ਪਾ ਕੇ ਯੂਜ਼ ਕਰਨ ਔਰ ਜਦ ਤੱਕ ਉਥੇ ਸਪਲਾਈ ਵਗੈਰਾ ਦਰੁਸਤ ਨਹੀਂ ਹੋ ਜਾਂਦੀ ਇਹ ਸਾਰੇ ਮਿਆਰਸ ਲੈਣ। ਉਹਨੇ ਕਾਰਨ ਕੀ ਸਾਹਮਣੇ ਆਇਆ ਕਿਉਂ ਬਿਮਾਰੀ ਦਾ ਖਿਲਾਫ ਕਿਉਂ ਜਿੰਨਾ ਉਥੇ ਗੰਦਗੀ ਹੈ ਹੈਗੀ ਹੈ ਫੈਲੀ ਹੋਈ ਹੈ ਪਲੱਸ ਉਥੇ ਕਿਤੇ ਵਾਟਰ ਦੀ ਕੰਟਾਮਨੇਸ਼ਨ ਲੱਗਦੀ ਹੈ। ਅਸੀਂ ਵਾਟਰ ਦੇ ਸਿੰਪਲ ਦਿੱਤੇ ਹੈਗੇ ਉਸ ਏਰੀਆ 'ਚ ਜਦੋਂ ਉਹਦੀ ਰਿਪੋਰਟ ਆ ਜਾਏਗੀ ਫਿਰ ਸਮ ਐਗਜ਼ੈਕਟ ਕਰਾਉ ਬਤਲਾ ਜਾਏਗਾ ਕੀ ਹੋਇਆ ਕੀ ਨਾ ਪਰ ਐਟ ਪ੍ਰੈਜ਼ੈਂਟ ਜੋ ਸਾਨੂੰ ਕਲੀਨਿਕਲੀ ਲੱਗਦਾ ਪਿਆ ਜਾਂ ਪਹਿਲੇ ਪੱਦਰ ਦਿਖਦਾ ਪਿਆ ਕਿਤੇ ਨਾ ਕਿਤੇ ਗੰਨ ਇਕੱਠਾ ਹੋਣ ਕਰਕੇ ਜਾਂ ਉਹ ਪ੍ਰੋਪਰ ਕਿਤੇ ਸੀਵਰੇਜ ਦੇ ਵਿੱਚ ਪਾਣੀ ਸੁਪ ਜਾ ਰਿਹਾ ਹੈਗਾ ਬੋਟਲ ਲਾਈਨ 'ਚ ਉਹ ਦਿੱਕਤ ਦੇ ਰਿਹਾ ਸਿਰ ਕੁਝ ਹੌਮ ਯਾਨੀ ਕਿ ਕੋਈ ਗੈਜ਼ਲਟੀ ਨਹੀਂ ਹੈ ਗੈਜ਼ਲਟੀ ਜੀ ਅੱਜ ਤੋਂ ਨਹੀਂ ਗੈਜ਼ਲਟੀ ਇਹਦੇ ਨਾਲ ਅਜੇ ਐਸਟਿਸ ਕੁਝ ਨਹੀਂ ਮਿਲਿਆ ਠੀਕ ਹੈ ਇੱਕ ਮੌਤ ਦੀ ਗੱਲ ਹੈ ਜਿਹੜੀ ਵੀ ਡਾਇਰੀ ਦੇ ਵਿੱਚ ਕਹਿੰਦੇ ਹੋ ਜੀ ਉਹ ਮੌਤ ਹੋਈ ਸੀ 23 ਤਰੀਕ ਨੂੰ ਉਹ ਇੱਕ ਸਿੰਗਲ ਕੇਸ ਸੀਗਾ ਔਰ ਇਹ ਪੇਸ਼ੈਂਟ ਸਰਕੂਲ ਆਏ ਹੈ ਪਰਸੋਂ ਰਾਤੀ ਪਰਸੋਂ ਰਾਤ ਤੋਂ ਸਰਕੂਲ ਪੇਸ਼ੇ ਆਣੇ ਸ਼ੁਰੂ ਹੋਏ ਹੈ ਔਰ ਇੱਕਦਮ ਜ਼ਿਆਦਾ ਹੈ ਔਰ ਇਹ ਸਮਝੋ 50 ਪੇਸ਼ੈਂਟਸ ਓਪੀਡੀ ਦੇ ਵਿੱਚ ਸਰਕੂਲ ਆਏ ਹੈ ਵਿਦ this ਡਾਇਰੀਆ ਔਰ ਉਹਦੇ ਵਿੱਚੋਂ ਜਿਹੜੇ 18 ਕੋ ਪੇਸ਼ੈਂਟ ਸਰਕੂਲੇਸ਼ਨ ਦੇ ਦਾਖਲ ਹੈ ਔਰ ਬਾਕੀ ਪੇਸ਼ੇਂਟ ਨੂੰ ਸਰ ਅਸੀਂ ਓਪੀਡੀ ਬੇਸਿਸ 'ਤੇ ਇਹ ਦਵਾਈ ਦੇ ਰਹੇ ਹਾਂ ਔਰ ਉਹ ਸਾਰੇ ਠੀਕ ਚੱਲ ਰਹੇ ਔਰ ਸਾਡੀ ਟੀਮ ਉੱਥੇ ਲੱਗੀ ਹੋਈ ਹੈ ਔਰ ਮੋਬਾਈਲ ਟੀਮ ਵੀ ਹੈਗੀ ਹੈ ਔਰ ਮਾਰਨਿੰਗ ਔਰ ਈਵਨਿੰਗ 'ਚ ਉੱਥੇ ਡਿਸਪੈਂਸਰੀ 'ਚ ਜਿਹੜੀ ਰੈਕਮੰਡ ਲਾ ਹੈਗੀ ਹੈ ਉੱਥੇ ਡਾਕਟਰ ਔਰ ਫਾਰਮੈਸੀਸ ਔਰ ਸਾਰੇ ਉੱਥੇ ਹੈਗੇ ਹੈ ਦਵਾਈ अवेलेबल ਹੈ ਹਾਊਸ ਟੂ ਹਾਊਸ ਸਰਵੇ ਹੋ ਚੁੱਕਾ ਹੈ ਔਰ ਉਹਦੇ ਵਿੱਚ ਓ.ਆਰ.ਐਸ ਦੇ ਪੈਕੇਟਸ ਜਿਹੜੇ ਹੈਗੇ ਆ ਉਹ ਡਿਸਟ੍ਰਿਬਿਊਟ ਕੀਤੇ ਜਾ ਚੁੱਕੇ ਹੈ ਅਪ੍ਰੋਕਸੀਮੇਟਲੀ 33 ਪੇਸ਼ੇਂਟ ਸਾਨੂੰ ਗੱਲ ਹਾਊਸ ਟੂ ਹਾਊਸ ਸਰ ਜਿਨ੍ਹਾਂ ਜੋ ਚਾਰ ਸੀਗੇ ਥੋੜੀ ਚੀਜ਼ ਉਹਨਾਂ ਤੋਂ ਕਈ ਜ਼ਿਆਦਾ ਸੀ ਉਹਨਾਂ ਜੋ ਤਿੰਨ ਇੱਥੇ ਸ਼ਿਫਟ ਹੋ ਗਏ ਹੋਏ ਆਂ ਔਰ ਇੱਕ ਪੇਸ਼ੈਂਟ ਐਨ ਐਚ ਐਸ ਚ ਹੈਗਾ ਇੱਕ ਬੱਚੇ ਵੀ ਹੈਗੇ ਨਾ ਬੱਚੇ ਬੱਚੇ ਨਹੀਂ ਬੱਚੇ ਨਹੀਂ ਆਏ ਯਾਦਾ ਬੱਚੇ ਨਹੀਂ ਆਏ ਸਭ ਅਡਲਟ ਹੀ ਹੈ ਇਹਦਾ ਜਿਹੜਾ ਹੋਰ ਵੀ ਕਿਸੇ ਮੁਹੱਲੇ ਹੈਗੇ ਸ਼ਹਿਰ ਦੇ ਜਾਂ ਇੱਕ ਪਰਟੀਕਲ ਜਿਹੜਾ ਸੁੰਦਰ ਨਗਰ ਏਰੀਆ ਜਿਹੜਾ ਹੈਗਾ ਉੱਥੇ ਜ਼ਿਆਦਾ ਇਫੈਕਟਡ ਹੈਗੇ ਬਕਰਖਾਨੇ ਵਾਲਾ ਏਰੀਆ ਉੱਥੇ ਜ਼ਿਆਦਾ ਹੈਗੇ ਬਾਕੀ ਛੋਟਪੁੱਟ ਜਿਹੜੇ ਕੇਸਸ ਹੋਰ ਏਰੀਆ ਜੋ ਹੈਗੇ ਉਹ ਇੱਕ ਇੱਕ ਦੋ ਦੋ ਆ ਰਹੇ ਹੈ ਇਹਦਾ ਮੁੱਖਲਾ ਕਾਰਨ ਕੀ ਹੁੰਦਾ ਪਵਾਨੀ ਪੈਣਾ ਦੇਖੋ ਜੀ ਬਰਸਾਤਾਂ ਦਾ ਮੌਸਮ ਹੈ ਔਰ ਪਾਣੀ ਇਕੱਠਾ ਹੋਣ ਕਰਕੇ ਕਿਤੇ ਨਾ ਕਿਤੇ ਵਾਟਰ ਲਾਈਨ ਦੇ ਵਿੱਚ ਕੰਟਮੀਨੇਸ਼ਨ ਹੁੰਦੀ ਹੈ ਉਹਦੇ ਕਰਕੇ ਸਾਨੂੰ ਜ਼ਿਆਦਾਤਰ ਲੱਗਦਾ ਹੈ ਇਦਾਂ ਹੋ ਰਿਹਾ ਹੈ ਸਾਰੇ ਨੂੰ ਅਹੀਂ ਇਹ ਰਾਏ ਦੇ ਕਿ ਵੀ ਫਿਲਟਰ ਕਰਕੇ ਪਾਣੀ ਪੀਂ ਕਲੋਰਿਨ ਪਾ ਕੇ ਯੂਜ਼ ਕਰ ਸਕਦੇ ਆ ਔਰ ਜਾਂ ਬੋਇਲ ਕਰਕੇ ਬੈਸਟ ਹੈਗਾ ਤਾਂ ਕੋਈ ਜ਼ਿਲ੍ਹਾ ਪ੍ਰਸ਼ਾਸਨ ਵੱਲ ਮੇਰੀ ਸਹਿਯੋਗ ਹੋਣ ਜ਼ਿਲ੍ਹਾ ਪ੍ਰਸ਼ਾਸਨ ਵੱਲ ਜਿਹੜੀ ਪੂਰੀ ਸਪੋਰਟ ਹੈ ਜੀ ਉਥੇ ਸਾਰੇ ਆਪਣਾ ਆਰੀਓਨੀਆ ਟੀਮ ਆਈਆਂ ਹੋਈਆਂ ਔਰ ਉਹ ਆਪਣੀ ਨਿਗਰਾਨੀ ਸਾਰਾ ਕੰਮ ਕਰਵਾ ਰਹੇ ਇਹਦਾ ਪੂਰੇ ਦੀ ਜਿਹੜੀ ਪਿਛਲੇ ਦਿਨੀ ਇੱਥੇ ਐਜੂਕੇਸ਼ਨ ਹੋਇਆ ਉਹ ਤਾਂ ਵੀ ਨਾ ਗੰਦਗੀ ਇਕੱਠੀ ਹੋਣਾ ਇੱਕ ਫੈਕਟਰ ਤਾਂ ਬਹੁਤ ਹੈਗਾ ਹੀ ਹੈ ਔਰ ਉਹਦੇ ਵਿੱਚ ਉਪਰੋਂ ਬਰਸਾਤ ਹੋਣਾ ਔਰ ਇਹ ਸਾਰੀ ਚੀਜ਼ਾਂ ਇਕੱਠੀਆਂ ਹੋ ਕੇ ਕੋਈ ਕਿਤੇ ਨਾ ਕਿਤੇ ਪ੍ਰੋਬਲਮ ਕ੍ਰੀਏ ਕਰ ਰਹੀ ਦੀ। ਕਿ ਬਹੁਤ ਜਗ੍ਹਾ ਕੂੜੇ ਦੀ ਇਹ ਦਿੱਕਤ ਰਹੀ ਆ ਬਸੰਦਿਆਂ ਦੇ ਵਿੱਚ ਜਗ੍ਹਾ। ਅੱਜ ਕੱਲ੍ਹ ਤੇ ਸੀ ਕਿ ਕਿਤੇ ਦੇ ਸਟ੍ਰੈਸ ਉਹਦੇ ਸਮੇਂ ਸੂਲ ਦਾ ਲੈਟਨਾ ਹੈ ਬਿਮਾਰੀ ਫੈਲਣ ਦੀ। ਕਿ ਕਿਤੇ ਦੀ ਹੜਤਾਲ ਸੀ ਉਹਨਾਂ ਦੀ ਹੜਤਾਲ ਖੁੱਲਹੀ ਹੋਈ ਹੈ ਔਰ ਉਹਨ ਜੰਗੀ ਬਦਰ ਦੇ ਸਾਰਾ ਕੂੜਾ ਵਗੈਰਾ ਚੱਕਿਆ ਜਾ ਰਿਹਾ ਹੈ। ਔਰ ਕੱਲ ਡੀਸੀ ਸਾਹਿਬ ਨੇ ਜਿਹੜੀ ਮੀਟਿੰਗ ਕੀਤੀ ਉਹ ਚ ਉਹਨਾਂ ਨੇ ਸਾਰੇ ਨੂੰ ਇਹ ਹਦਾਇਤ ਦਿੱਤੀ ਕਿ ਸਫਾਈ ਦਾ ਖਿਆਲ ਰੱਖਿਆ ਜਾਵੇ ਜਿਹੜੇ ਕੂੜਾ ਚੁੱਕਣ ਵਾਲੇ ਉਹਨਾਂ ਲਈ ਵੀ ਕੋਈ ਪ੍ਰੀਹਜ਼ਰਸ ਸੀ ਇਹ ਡਿਪਾਰਟਮੈਂਟ ਜੀ ਉਹਨਾਂ ਦਾ ਹੈ ਇਹ ਗੱਲਾਂ ਉਹਨਾਂ ਨੇ ਕੀਤੀਆਂ ਓਕੇ ਠੀਕ ਥੈਂਕ ਯੂ ਸਾਰੇ ਇਲਾਕੇ ਦੇ ਨਿਵਾਸੀਆਂ ਨੂੰ ਇਹ ਬੇਨਤੀ ਹੈ ਕਿ ਜਿਹੜੀ ਆਪ ਹਾਲੇਦwale ਆਪਣਾ ਸਫਾਈ ਰੱਖਣ ਔਰ ਫਿਲਟਰ ਕਰਕੇ ਪਾਣੀ ਪੀਣੀ ਹੈ ਉਹ ਵਾਲ ਕੇ ਪਾਣੀ ਪੀਂ ਔਰ ਅਗਰ ਕੋਈ ਡਾਇਰੀਆ ਦੀ ਪ੍ਰੋਬਲਮ ਆਂਦੀ ਹੈ ਜਾਂ ਟੱਡੀਆਂ ਉਲਟੀਆਂ ਦੀ ਪ੍ਰੋਬਲਮ ਆਂਦੀ ਹੈਗੀ ਹੈ ਤਾਂ ਪਲੀਜ਼ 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 ਆਪਣੀਆਂ ਦਵਾਈ ਨਾ ਕਰਨ ਹਸਪੀਟਲ 24 ਘੰਟੇ ਚੁੱਪ ਖੁੱਲਾ ਹੈ ਔਰ ਉਥੇ ਸਾਰੀਆਂ ਸੇਵਾਵਾਂ ਔਰ ਦਵਾਈਆਂ ਆਪਕੋ ਉਪਲਬਧ ਨੇ ਆ ਕਿ ਸਾਡੀ ਐਨਲਿਸਿਸ ਹੈਗਾ ਔਰ ਸਾਨੂੰ ਇਹ ਦੇਖੇ ਚਾਹੀਆ ਹੈਗਾ ਕਿ ਲੋਕ ਪਹਿਲੇ ਤਾਂ ਆਪਣੇ ਆਪ ਟਰੀਟਮੈਂਟ ਕਰ ਰਹੇ ਆਲੇ ਦੁਆਲੇ ਤੋਂ ਦਵਾਈ ਲੈ ਕੇ ਇੱਕ ਡੋਜ਼ ਲੈ ਕੇ ਦੋ ਡੋਜ਼ ਲੈ ਕੇ ਇਹ ਇਹ ਰੁਕੀ ਠੀਕ ਕਰਨੀ ਲੋਕ ਕਰ ਰਹੇ ਕੋਸ਼ਿਸ਼ ਜਿਹੜਾ ਕਿ ਬਾਅਦ ਦੋ ਵਿੱਚ ਹਾਦਸੇ ਜੀ ਤਬਦੀਲ ਹੁੰਦੀ ਸਾਨੂੰ ਖਤਰਾ ਰਹਿੰਦਾ ਹੈ ਤਾਂ ਸਾਰੇ ਨੂੰ ਇਹ ਹੀ ਬੇਨਤੀ ਹੈ ਕਿ ਆਪਣੇ ਆਪ ਦਵਾਈ ਨਾ ਕਰਨ ਪ੍ਰੋਪਰ ਡਾਕਟਰ ਨੂੰ ਦਿਖਾ ਕੇ ਟਰੀਟਮੈਂਟ ਕਰਨ ਜਾਂ ਜੋ ਇਸ ਬਿਮਾਰੀ ਤੋਂ ਜਿਹੜੀ ਕਿ ਅਵੋਇਡੇਬਲ ਹੈਗੀ ਹੈ ਹੋਰ ਇਸਾਰੀ ਨਾ ਬਚਿਆ ਜਾ ਸਕੇ